Sarbjeet Singh Khalsa ਮਹਾਰੈਲੀ ਦੇ ਵਿੱਚ ਪਹੁੰਚ ਚੁੱਕੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਖਾਲਸਾ ਜੀ, ਅੱਜ ਵੱਡਾ ਇਕੱਠ ਕਰਨ ਜਾ ਰਹੇ ਹੋ, ਆਪਣੀ ਸਿਆਸੀ ਪਾਰਟੀ ਦਾ ਐਲਾਨ ਕਰਨ ਜਾ ਰਹੇ ਹੋ, ਕਿਸ ਤਰੀਕੇ ਦੀ ਹੋਏਗੀ ਸਿਆਸੀ ਪਾਰਟੀ?
ਬਸ ਕੌਮ ਦੀ ਸੇਵਾ ਕਰੇਗੀ ਜੀ।
ਖਾਲਸਾ ਜੀ, ਖਾਸ ਤੌਰ ਤੇ ਕੀ ਹੈ ਨਾ ਕਿ ਇਸ ਤੋਂ ਪਹਿਲਾਂ ਅਕਾਲੀ ਦਲ ਉਹ ਵੀ ਆਪਣੇ ਆਪ ਨੂੰ ਪੰਥ ਹਿਤੈਸ਼ੀ ਪਾਰਟੀ ਕਹਿੰਦੀ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਜੀਤ ਸਿੰਘ ਮਾਨ ਦਾ ਉਹ ਕਹਿੰਦੇ ਅਸੀਂ ਪੰਥ ਹਿਤੈਸ਼ੀ ਹਾਂ। ਤਾਂ ਅਜਿਹੇ ਦੇ ਵਿੱਚ ਸਿੱਖ ਸੰਗਤ ਦੇ ਲਈ ਇੱਕ ਵੱਡਾ ਸਵਾਲ ਹੋ ਜਾਂਦਾ ਕਿ ਪਾਰਟੀਆਂ ਬਹੁਤ ਹੋ ਗਈਆਂ, ਜਾਣਾ ਕਿੱਧਰ ਰਹੇਗਾ? ਗੱਲ ਸਮੇਟਣ ਦੀ ਗੱਲ ਕਰਦੇ ਨੇ,
ਸਾਡਾ ਜਿਹੜਾ ਸਾਡਾ ਹੈ ਨਾ, ਸਾਨੂੰ ਤਾਂ ਜੀ ਕੌਮ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾ ਰਹੇ ਹਾਂ। ਬਾਕੀ ਜਿਹੜੀ ਅਕਾਲੀ ਦਲ ਦੀ ਗੱਲ ਹੈ ਜੀ, ਅਕਾਲੀ ਦਲ ਹੋਵੇ, ਅਕਾਲੀ ਦਲ ਸਮਝਦੇ ਹੋ, ਤੇ ਪੰਥਕ ਆਪਣੇ ਆਪ ਨੂੰ ਕਹਾਉਂਦੀ ਹੋਵੇ ਸਰਕਾਰ, ਤੇ ਮਹਾਰਾਜ ਦੀ ਬੇਅਦਬੀ ਕਰਾ ਦੇਵੇ ਤੇ ਦੋਸ਼ੀਆਂ ਨੂੰ ਬਚਾ ਦੇਵੇ, 90-90 ਲੱਖ ਦੇ ਇਸ਼ਤਿਹਾਰ ਛਪਾ ਦੇਵੇ ਮਾਫੀਨਾਮੇ ਦੇ, ਜਥੇਦਾਰਾਂ ਨੂੰ ਘਰੇ ਬੁਲਾ ਲਵੇ, ਤਬਦੀਲ ਕਰ ਤਲਬ ਕਰ ਲਵੇ ਸਾਰਾ ਕੁਝ, ਉਹ ਕਾਹਦੇ ਅਕਾਲੀ ਰਹਿ ਗਏ ਜੀ?
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਾਗੀ ਔਰ ਬਾਗੀ ਦੀ ਗੱਲ ਹੋਈ, ਤੁਹਾਡੀ ਪਾਰਟੀ ਦੇ ਵਿੱਚ ਦਾਗੀ ਔਰ ਬਾਗੀ ਉਹਨਾਂ ਦੇ ਲਈ ਕੀ ਜਗ੍ਹਾ ਰਹਿਣ ਵਾਲੀ ਹੈ?
ਜਿਨ੍ਹਾਂ ਦਾ ਜੀ ਅਕਸ ਸਾਫ਼ ਹੈ, ਸਾਫ਼ ਸੁਥਰੇ ਹੈ, ਜਿਨ੍ਹਾਂ ਤੇ ਕੋਈ ਇਲਜ਼ਾਮ ਨਹੀਂ ਲੱਗਦੇ ਬੇਅਦਬੀ ਦੇ ਜਾਂ ਸੌਦੇ ਸਾਧ ਦੇ, ਬਈ ਕੁਛ ਉਹਨਾਂ ਉੱਥੇ ਕੀਤਾ ਹੈ, ਗਏ ਆ ਜਾਂ ਕਿਵੇਂ ਹੈ, ਕੋਈ ਦੇ ਕੇ ਆਏ ਆ ਜਾਂ ਉੱਥੋਂ ਕੁਛ ਲੈ ਕੇ ਆਏ ਆ, ਉਹ ਜਿਨ੍ਹਾਂ ਤੇ ਐਵੇਂ ਦੇ ਦਾਗ ਨਹੀਂ ਹੈ, ਉਹਨਾਂ ਨੂੰ ਜ਼ਰੂਰ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਹੈ।
ਕਿਸੇ ਵੀ ਪਾਰਟੀ ਦੇ ਵਿੱਚ ਹੋਣ,
ਕਿਸੇ ਵੀ ਪਾਰਟੀ 'ਚ ਹੁਣ ਅਕਸ ਸਾਫ਼ ਹੋਵੇ ਬੰਦੇ ਦਾ।
ਖਾਸ ਤਰੀਕੇ ਦੇ ਨਾਲ ਮੈਂ ਨਾਮ ਹੀ ਲੈ ਦਿੰਦਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਜੀ ਨੇ, ਉਹਨਾਂ ਦਾ ਇੱਕ ਵੱਖਰਾ ਧੜਾ ਹੈਗਾ ਜਿਹੜੇ ਅਕਾਲੀ ਦਲ ਤੋਂ ਅਲੱਗ ਚੱਲ ਰਹੇ, ਉਹਨਾਂ ਦੇ ਵਿੱਚੋਂ ਕੋਈ ਲੱਗ ਰਿਹਾ ਕਿ ਇਸ ਪਾਰਟੀ ਨੂੰ ਜੁਆਇਨ ਕਰ ਸਕਦਾ ਜਿਹੜਾ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਹੋਵੇ?
ਮੇਰਾ ਜੀ ਐਵੇਂ ਹੈ ਜੀ, ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਕਰਨਾ, ਇਹ ਤਾਂ ਕਮੇਟੀ ਹੋਊਗੀ, ਕਮੇਟੀ ਫੈਸਲਾ ਕਰੂਗੀ, ਵਿਚਾਰ ਕਰੇਗੀ ਬਈ ਇਹਨਾਂ ਤੇ ਕਿਹੜੇ ਇਲਜ਼ਾਮ ਲੱਗਦੇ ਰਹੇ ਹੈ ਜਾਂ ਲੱਗ ਰਹੇ ਹੈ ਤੇ ਉਹਨਾਂ ਚੋਂ ਸੱਚਾਈ ਕਿੰਨੀ ਹੈ ਇਲਜ਼ਾਮਾਂ ਦੇ ਵਿੱਚ, ਫਿਰ ਅਕੋਰਡਿੰਗ ਟੂ that ਕਰਾਂਗੇ ਜੀ।
ਸੋ ਗੱਲਬਾਤ ਕਰ ਰਹੇ ਸੀ ਫਰੀਦਕੋਟ ਤੋਂ ਸੰਸਦ ਮੈਂਬਰ Sarbjeet Singh Khalsa ਦੇ ਨਾਲ। ਤਾਂ ਕਹਿੰਦੇ ਅੱਜ ਪਾਰਟੀ ਦੇ ਨਾਮ ਦਾ ਐਲਾਨ ਹੋਏਗਾ ਔਰ ਬਿਲਕੁਲ ਧਰਮ ਨਿਰਪੱਖ ਪਾਰਟੀ ਹੋਏਗੀ, ਹਰ ਇੱਕ ਧਰਮ ਨਿਰਪੱਖ ਵਿਅਕਤੀ ਨੂੰ ਇਸ ਪਾਰਟੀ ਦੇ ਅੰਦਰ ਜਗ੍ਹਾ ਦਿੱਤੀ ਜਾਏਗੀ ਜੋ ਸਾਫ਼ ਹੈ, ਬੇਸ਼ੱਕ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ। ਕੈਮਰਾਮੈਨ ਸੁਰਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਸ਼੍ਰੀ ਮੁਕਤਸਰ ਸਾਹਿਬ।